ਇਹ ਫਰਸ਼ ਤੇ ਬੈਠੇ ਹੋਏ ਲੋਕ ਤੇ ਵੀਡੀਓ 'ਚ ਨਜ਼ਰ ਆ ਰਹੀ ਗੰਦਗੀ Amritsar ਦੇ ਗੁਰੂ ਨਾਨਕ ਦੇਵ ਹਸਪਤਾਲ 'ਚ ਫੈਲੀ ਹੋਈ ਹੈ, ਜਿੱਥੇ ਲੋਕ ਸਿਹਤ ਦਾ ਇਲਾਜ ਕਰਵਾਉਣ ਆਉਂਦੇ ਨੇ, ਪਰ ਉੱਥੇ ਹੀ ਲੋਕਾਂ ਨੂੰ ਸਿਹਤ ਵੱਧ ਖਰਾਬ ਹੋਣ ਦਾ ਡਰ ਸਤਾਉਣ ਲੱਗਿਆ ਹੈ। Amritsar ਦਾ ਗੁਰੂ ਨਾਨਕ ਦੇਵ ਹਸਪਤਾਲ ਆਏ ਦਿਨ ਹੀ ਆਪਣੇ ਵਿਵਾਦਾਂ ਕਰਕੇ ਚਰਚਾ ਦੇ ਵਿੱਚ ਬਣਿਆ ਰਹਿੰਦਾ ਹੈ। ਇਸ ਵਾਰ ਫਿਰ ਇਸ ਹਸਪਤਾਲ ਵਿੱਚ ਫੈਲੀ ਗੰਦਗੀ ਕਾਰਨ ਹਸਪਤਾਲ ਸੁਰਖੀਆਂ ਦੇ ਵਿੱਚ ਹੈ, ਜਿਸ ਦੇ ਚੱਲਦਿਆਂ ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਦੀ ਮਾਤਾ ਗੁਰਮੀਤ ਕੌਰ ਨੇ ਇਸ ਦਾ ਜਾਇਜ਼ਾ ਲਿਆ ਤੇ ਉੱਥੇ ਹੀ ਗੰਦਗੀ ਦੇ ਹਾਲਾਤ ਬਾਰੇ ਹਸਪਤਾਲ ਅਧਿਕਾਰੀਆਂ ਤੇ ਡਾਕਟਰਾਂ ਨੂੰ ਸੁਧਾਰ ਕਰਨ ਦੀ ਤਾੜਨਾ ਵੀ ਕੀਤੀ। ਨਾਲ ਹੀ ਗੁਰਮੀਤ ਕੌਰ ਨੇ ਕਿਹਾ ਕਿ ਉਹ ਇਸ ਬਾਰੇ ਪੰਜਾਬ ਸਰਕਾਰ ਨੂੰ ਪੱਤਰ ਲਿਖ ਕੇ ਜਾਣੂ ਕਰਵਾਉਣਗੇ।
ਮਾਮਲਾ ਅੱਜ ਕੀ ਦੇਖਿਆ?
ਮਾਮਲਾ ਇਹ ਹੈ ਕਿ ਡਾਕਟਰ ਦੇ ਉੱਤੇ ਕੋਈ ਕੁੰਡਾ ਨਹੀਂ, ਕਿਸੇ ਵੀ ਡਾਕਟਰ 'ਤੇ, ਈਵਨ ਦੋ ਸੁਪਰਡੈਂਟ 'ਤੇ ਵੀ ਕੋਈ ਕੰਟਰੋਲ ਨਹੀਂ ਹੈ। ਉਹਦੇ ਆਖੇ ਸ਼ਾਇਦ ਟੀਮ ਨਹੀਂ ਲੱਗਦੀ ਜਾਂ ਉਹ ਲਾਉਣਾ ਨਹੀਂ ਚਾਹੁੰਦਾ। ਸਾਰੇ ਡਾਕਟਰ ਪੇਸ਼ੈਂਟਸ ਦੇ ਨਾਲ ਇੰਨਾ ਮਿਸਬਿਹੇਵ ਕਰਦੇ ਆ। ਰੋਜ਼ ਤੋਂ 15-20 ਮਰੀਜ਼ ਜਾ ਕੇ ਮੇਰੇ ਦਫ਼ਤਰ 'ਚ ਰੋਂਦੇ ਆ ਵੀ ਸਾਡੇ ਨਾਲ ਕੁੱਤੇ ਨਾਲ ਤਾਂ ਚੰਗਾ ਵਿਵਹਾਰ ਹੋ ਸਕਦਾ, ਕੁੱਤਿਆਂ ਤੋਂ ਭੈੜਾ ਡਾਕਟਰ ਸਾਡੇ ਨਾਲ ਵਿਵਹਾਰ ਕਰਦੇ, ਈਰਖਾ ਕਰਦੇ ਉਹਨਾਂ ਨਾਲ। ਤੁਸੀਂ ਰਹਿ ਕੇ ਵਿਖਾ ਲਓ, ਤੁਹਾਨੂੰ ਛੁੱਟੀ ਦੇ ਦਾਂਗੇ, ਕੀ ਕਰ ਲਓਗੇ ਸਾਨੂੰ, ਸਾਡੀ ਸਾਰੇ ਚੱਲਦੀ ਆ, ਕੀ ਕਰ ਲਓਗੇ, ਮਤਲਬ ਥ੍ਰੈਟ ਕਰਦੇ, ਉਹ ਰੋਂਦੇ ਮੇਰੇ ਕੋਲ ਜਾ ਕੇ। ਅਸੀਂ ਕਿਉਂਕਿ ਮਰੀਜ਼ਾਂ ਦੇ ਹਮਦਰਦ ਹਾਂ ਇਹਨਾਂ ਡਾਕਟਰਾਂ ਦੇ, ਅਫਸਰਸ਼ਾਹੀ ਦੇ ਅਸੀਂ ਖਿਲਾਫ ਹੀ ਹੁੰਦੇ, ਕਿਉਂਕਿ ਮਰੀਜ਼ ਸਾਡਾ ਬਲ ਆ, ਤਾਕਤ ਹੈ ਸਾਡੀ, ਇਹ ਸਾਡਾ ਮਨੋਬਲ ਚੁੱਕਦੇ ਆ। ਡਾਕਟਰ ਤੇ ਸਤਿਆਨਾਸ਼ ਕਰਨ ਡਏ ਸਾਡੇ ਪਨੀਰੀ ਦੀ, ਜਿਹੜੀ ਆਉਣ ਵਾਲੀ ਪੀੜ੍ਹੀ ਆਉਣੀ ਆ। ਬੱਚੇ ਨਿੱਕੇ ਨਿੱਕੇ ਗੰਦ 'ਚ ਪੈਦਾ ਹੋਏ ਅਤੇ ਗੰਦ 'ਚ ਹੀ ਰੱਖੇ ਮਾਪਿਆਂ ਨੇ, ਉੱਥੇ ਹੀ ਖਵਾ ਰਹੇ, ਉਹ ਤਾਂ ਬਿਮਾਰ ਹੋ ਜਾਣਾ, ਉਹਨਾਂ ਦਾ ਇਨਫੈਕਸ਼ਨ ਦਾ ਇਲਾਜ ਕਿੱਥੋਂ ਹੋਣਾ, ਮਹਿੰਗੇ ਇਲਾਜ ਨੇ। ਸੋ ਇਸ ਕਰਕੇ ਮੈਂ ਸਮਝਦੀ ਵੀ ਇਹ ਡਾਕਟਰ ਨਹੀਂ ਹੈ, ਇਹ ਉਹ ਕੀ ਕਹਿੰਦੇ ਹੁੰਦੇ ਆ, ਡਾਕਟਰ ਤੋਂ ਬਗੈਰ ਕੀ ਜਿਹੜਾ ਉੱਤੋਂ ਲੈਣ ਆਉਂਦਾ, ਜਮਦੂਤ ਨੇ। ਇਹ ਇਨਸਾਨੀਅਤ ਦੇ ਘਾਣ ਕਰਨ ਦੇ ਜਮਦੂਤ ਬਣ ਕੇ ਇੱਥੇ ਬੈਠੇ ਡਾਕਟਰ ਨੇ, ਕਿਉਂਕਿ ਡਾਕਟਰ ਰੱਬ ਹੁੰਦਾ ਅਤੇ ਇਹ ਰੱਬ ਦੇ ਲਾਗੇ ਬਾਗੇ ਨਹੀਂ ਹੈਗੇ, ਡਰ ਗਮ ਹੀ ਕੋਈ ਨਹੀਂ ਰੱਬ ਦਾ।
ਇਹਨਾਂ ਦੀ ਸ਼ਿਕਾਇਤ ਜਾਂ ਕਿਸੇ ਮੰਤਰੀ ਦੇ ਧਿਆਨ 'ਚ ਜਾਂ
ਹਾਂ, ਮੈਂ ਹੈਲਥ ਮਿਨਿਸਟਰ ਨੂੰ ਫੋਨ ਕਰਨਾ ਹੈ ਵੀ ਆਣ ਕੇ ਚੈੱਕ ਕਰੋ। ਹੁਣ ਅੱਜ ਮੇਰੇ ਸਾਹਮਣੇ ਪੋਚੇ ਲੱਗਣ ਡਏ, ਇਹ ਪੋਚੇ ਤਾਂ ਸਵੇਰੇ ਲੱਗ ਜਾਣੇ ਚਾਹੀਦੇ ਸੀ, ਪਰ ਇੱਕ ਥਾਂ ਪੋਚਾ ਲੱਗ ਜੂ ਇਸ ਤਰ੍ਹਾਂ? ਮੈਂ ਤਾਂ ਪਹਿਲੋਂ ਗੰਦ ਦੀਆਂ ਫੋਟੋ ਲੈ ਲਈਆਂ, ਪੋਚੇ ਬਾਅਦ 'ਚ ਸ਼ੁਰੂ ਹੋਏ। ਹੁਣ ਫਨੈਲ ਵੀ ਡਿੱਗਣ ਡਈ, ਪੋਚੇ ਵੀ ਲੱਗਣ ਡਏ।
ਬੱਚਾ ਵਾਰਡ 'ਚ ਇੱਕ ਤੇ ਦੋ ਦੋ ਮਰੀਜ਼ ਪਏ ਇੱਕ ਬੈੱਡ ਤੇ।
ਇੱਕ ਬੈੱਡ ਦੇ ਉੱਤੇ ਦੋ ਦੋ ਨਹੀਂ, ਤਿੰਨ ਤਿੰਨ, ਨਾਲ ਬੱਚਾ ਵੀ ਆ, ਬੱਚਾ ਵੀ ਨਾਲ ਹੀ ਆ।
ਸ਼ਰਾਬ ਦੀਆਂ ਬੋਤਲਾਂ ਵੀ ਪਈਆਂ ਇੱਥੇ ਨਾਲ।
ਸ਼ਰਾਬ ਦੀਆਂ ਬੋਤਲਾਂ ਵੀ ਇੱਥੇ ਪਈਆਂ, ਪੂਰੀ ਖੁੱਲ੍ਹ ਆ, ਮਤਲਬ ਗੰਦਗੀ ਦਾ ਵੀ ਨਾਚ ਅਤੇ ਹਰ ਚੀਜ਼ ਦਾ ਨਾਚ ਹੋਣਾ, ਅਤੇ ਬਾਬੇ ਨਾਨਕ ਨੂੰ ਬਦਨਾਮ ਕਰਨ ਦਾ।
ਪਹਿਲੇ ਪਾਤਸ਼ਾਹੀ ਦੇ ਨਾਂ ਤੇ ਰੱਖਿਆ ਨਾਂ।
ਅਸੀਂ ਕਰੋੜਾਂ ਰੁਪਈਏ ਗ੍ਰਾਂਟ ਇਸ ਹਸਪੀਟਲ ਨੂੰ ਦਿੱਤੀ, ਆਕਸੀਜਨ ਪਲਾਂਟ ਲਵਾਇਆ, ਕੈਂਸਰ ਹਸਪਤਾਲ ਖੋਲ੍ਹਿਆ, ਬੇਬੇ ਨਾਨਕੀ ਨੂੰ ਗ੍ਰਾਂਟ ਦਿੱਤੀ, ਇਸ ਹਸਪਤਾਲ ਨੂੰ ਕਰੋੜਾਂ ਰੁਪਏ, ਅਤੇ ਫਿਰ ਵੀ।
ਮਿਸਬਿਹੇਵ ਕਰਦੇ ਫੋਰਥ ਕਲਾਸ।
ਕਰਿਓ।
ਦੂਸਰੇ ਪਾਸੇ ਹਸਪਤਾਲ 'ਚ ਦਾਖਲ ਮਰੀਜ਼ਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਹਸਪਤਾਲ ਦੇ ਹਾਲਾਤ ਕਾਫੀ ਤਰਸਯੋਗ ਨੇ। ਜਗ੍ਹਾ ਜਗ੍ਹਾ ਗੰਦਗੀ ਫੈਲੀ ਹੋਈ ਹੈ ਤੇ ਜੋ ਹਸਪਤਾਲ ਦੇ ਬਾਥਰੂਮ ਨੇ, ਉਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਗੰਦਗੀ ਹੈ, ਲੇਕਿਨ ਮਜਬੂਰੀ ਬਸ ਉਹਨਾਂ ਨੂੰ ਆਪਣਾ ਇਲਾਜ ਕਰਵਾਉਣ ਦੇ ਲਈ ਇੱਥੇ ਆਉਣਾ ਪੈ ਰਿਹਾ ਹੈ।
ਇੱਥੇ ਕੀ ਪ੍ਰੋਬਲਮ ਆ ਰਹੀ ਹੈ?
ਬਸ ਪ੍ਰੋਬਲਮ ਆਵੇ ਸਾਹਮਣੇ ਹੀ ਆਗੇ, ਬੈੱਡ ਦੀ ਕੋਈ, ਕਮਰੇ ਦੀ ਕੋਈ ਹੈ ਹੀ ਨਹੀਂ, ਕੋਈ ਅਰੇਂਜਮੈਂਟ ਹੀ ਨਹੀਂ। ਹੋਰ ਦੱਸੋ।
ਕਦੋਂ ਆਏ ਹਸਪਤਾਲ?
ਰਾਤ 12 ਵਜੇ।
ਹੁਣ ਤੱਕ ਬਾਹਰ ਹੀ ਬੈਠੇ ਇੱਧਰ ਹੀ?
ਬਾਹਰ ਬੈਠੇ ਤੇ।
ਡਿਲੀਵਰੀ ਕਦੋਂ ਹੋਈ?
ਸਵੇਰੇ 3 ਵਜੇ। ਦੋ ਦੋ ਇੱਥੇ ਬਵੇ ਬੱਚਾ ਨਾਲ ਹੀ।
ਬੱਚੇ ਨੂੰ ਵੀ ਲੈ ਕੇ ਬਾਹਰ ਇੱਧਰ ਬੈਠੇ ਡਾਕਟਰ ਟਾਈਮ ਤੇ ਆਉਂਦੇ ਪਏ?
ਉਹ ਟਾਈਮ ਡਾਕਟਰ ਤੋਂ ਟਾਈਮ ਆਉਂਦਾ, ਡਾਕਟਰ ਆਉਂਦਾ, ਇਹ ਗੱਲ ਹੈ ਵੀ
ਪੁੱਛਿਆ ਨਹੀਂ ਕਿ ਇੱਕ ਨਹੀਂ ਦੋ ਦੋ ਮਰੀਜ਼ ਪਾਏ ਨੇ, ਕੀ ਕਰ
ਨਹੀਂ ਕੋਈ ਉੱਥੇ ਅੰਦਰ ਅੰਦਰ ਪਏ ਨੇ। ਅਸੀਂ ਕੀ ਜਦੋਂ ਸਾਨੂੰ ਬਾਹਰ ਕਰਤਾ, ਅਸੀਂ ਕਿੱਥੇ ਕੋਈ ਪੁੱਛਾਂਗੇ ਡਾਕਟਰ ਨੂੰ? ਅਸੀਂ ਤੇ ਤਾਂ ਹੀ ਪੁੱਛੀਏ ਜੇ ਸਾਨੂੰ ਵੀ ਲਾਗੇ ਪਾਇਆ ਹੋਵੇ ਕਿਤੇ।
ਤੁਹਾਨੂੰ ਪਾਇਆ ਸੀਗਾ ਪਹਿਲਾਂ?
ਨਾ, ਸਾਨੂੰ ਬਾਹਰ ਹੀ ਹੈ।
ਤੁਹਾਨੂੰ ਜਗ੍ਹਾ ਨਹੀਂ ਮਿਲੀ ਅੰਦਰ?
ਅੰਦਰ ਜਗ੍ਹਾ ਹੀ ਨਹੀਂ ਹੈ।
ਜੋ ਕਿ 3-4 ਦਿਨ ਤੋਂ ਇਲਾਜ ਤੋਂ ਉਹਨਾਂ ਦਾ ਜਿਹੜਾ ਵਾ ਹਾਰਟ ਦਾ ਇਲਾਜ ਆ, ਜਿਹੜੀ ਉਹਨਾਂ ਦੀ ਕੱਚੀ ਤਾਰ ਵਾ ਪਾਈ ਗਈ ਆ ਔਰ ਸਟੈਂਟ ਪੈਣਾ ਸੀ। ਜਿਹੜਾ ਇਹਨਾਂ ਨੇ ਕਾਰਡ ਦਿੱਤਾ ਸਾਨੂੰ ਆਯੁਸ਼ਮਾਨ ਭਾਰਤ ਕਾਰਡ, ਇਹ ਪ੍ਰਧਾਨ ਮੰਤਰੀ ਔਰ ਇਹ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ ਲਗਾਤਾਰ ਦਾਅਵਾ ਕਰ ਰਹੇ ਆ ਕਿ ਅਸੀਂ ਜਿਹੜਾ ਆਯੁਸ਼ਮਾਨ ਦੇ ਉੱਤੇ 5 ਲੱਖ ਦਾ ਲਗਾਤਾਰ ਫ੍ਰੀ ਇਲਾਜ ਹੋ ਰਿਹਾ, ਪਰ ਇੱਥੇ ਇਲਾਜ ਦੇ ਨਾਂ ਤੇ ਬੜੀ ਠੱਗੀ ਹੋ ਰਹੀ ਆ। ਜਿਹੜੇ ਕਿ ਇੱਥੇ ਇਲਾਜ ਦਾ ਅਸੀਂ ਕਾਰਡ ਦਿਖਾਇਆ ਵਾ, ਪਹਿਲਾਂ ਕਹਿੰਦੇ ਕਿ ਤੁਹਾਡਾ ਇਹ ਕਾਰਡ ਚੱਲਣਾ ਨਹੀਂ ਹੈ। ਫਿਰ ਅਸੀਂ ਉੱਤੇ ਡਾਕਟਰ ਨੂੰ ਜਾ ਕੇ ਬੋਲਿਆ, ਡਾਕਟਰ ਨੇ ਜੋ ਆਪਣਾ ਕਿਹਾ ਏ, ਡਾਕਟਰ ਕਹਿੰਦਾ ਕਿ ਇਹ ਥੱਲਿਓਂ ਕਰਾ ਕੇ ਲਿਆਓ ਜਿੱਥੇ ਆਪਣਾ ਹੈਗਾ ਏ, ਇੱਥੇ ਇਹਨਾਂ ਦਾ ਆਫਿਸ ਏ। ਆਫਿਸ ਦੇ ਵਿੱਚ ਅਸੀਂ ਆਏ ਆ ਤੇ ਇਹ ਕਹਿ ਰਹੇ ਆ ਕਿ ਤੁਹਾਡਾ KYC ਜਿਹੜਾ ਵਾ ਸੈਟਿੰਗ ਨਹੀਂ ਆ। ਹੁਣ ਅਸੀਂ KYC setting ਕਰਾਉਣ ਲਈ ਕਹਿੰਦੇ ਕਿ ਬਾਹਰੋਂ ਕਰਾਓ, ਬਾਹਰੋਂ ਕਹਿੰਦੇ ਤੁਹਾਡਾ ਹੋ ਨਹੀਂ ਸਕਦਾ। ਫਿਰ ਅਸੀਂ ਇੱਥੇ ਆਏ ਆ। ਫਿਰ ਆ ਕੇ ਜਿਹੜਾ ਵਾ ਅਸੀਂ ਸਿਵਲ ਹਸਪਤਾਲ ਦੇ ਵਿੱਚ ਗਏ ਆ। ਸਿਵਲ ਹਸਪਤਾਲ ਦੇ ਵਿੱਚ ਜਿਹੜਾ 58 ਨੰਬਰ ਕਮਰਾ ਸਟਾਫ ਨੂੰ ਦੱਸਿਆ ਵਾ, ਉਹ ਕਹਿ ਰਹੇ ਆ ਕਿ ਇਹ ਕਾਰਡ ਪਹਿਲਾਂ ਦਾ ਬਣਿਆ ਜਾਂ ਮਗਰੋਂ ਦਾ ਬਣਿਆ ਵਾ, ਇਸ ਤਰ੍ਹਾਂ ਦਾ ਉਹਨਾਂ ਨੇ ਕਹਿ ਕੇ ਤੇ ਉਹਨਾਂ ਕਿਹਾ ਕਿ ਤੁਸੀਂ ਗੁਰੂ ਨਾਨਕ ਦੇ ਹਸਪੀਟਲ ਦੇ ਜਿਹੜਾ ਥੱਲੇ ਸਟਾਫ ਆ ਉਹਦਾ ਕਰੋ।
ਹੁਣ ਕੀ ਹੋਇਆ? ਤੁਸੀਂ ਇੱਥੇ ਆਏ, ਕੀ ਹੋਇਆ? ਇਲਾਜ ਨਹੀਂ ਹੁੰਦਾ?